ਗੋਬਿੰਦ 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 ਸੰਗ, ਨਾਮ ਦੇਉ ਮਨ ਲੀਨਾ। ਗੋਬਿੰਦ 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 ਸੰਗ, ਨਾਮ ਦੇਉ ਮਨ ਲੀਣਾ। ਆੜ ਦਾਮ ਕੋ ਛੀਪਰੋ, ਹੋਇਓ ਲਾਖੀਨਾ। ਬੁਣਨਾ ਤਨਨਾ ਤਿਆਗ ਕੇ, ਪ੍ਰੀਤ ਚਰਨ ਕਬੀਰਾ। ਨੀਚ ਕੁੱਲਾ ਜਲਾਹਾਰਾ, ਭਇਓ ਗੁਣੀ ਗਹੀਰਾ। ਰਵਿਦਾਸ ਟੋਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ। ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਣਿਆ। ਇਹ ਵਿਦ ਸੁਣ ਕੇ ਜਾਟਰੋ, ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ, ਧੰਨਾ ਵਡ ਭਾਗਾ। ਮਿਲੇ ਪਰਤਖ ਗੁਸਾਈਆਂ, ਧੰਨਾ ਵਡ ਭਾਗਾ। ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਨਟ ਨਾਰਾਇਨ ਮਹਲਾ ਚੌਥਾ। ਮੇਰੇ ਮਨ ਜਪ ਅਹਨਿਸ ਨਾਮ ਹਰੇ, ਕੋਟ ਕੋਟ ਦੋਖ ਬਹੁ ਕੀਨੇ, ਸਭ ਪਰ ਹਰ ਪਾਸ ਤਰੇ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਰਾਮਕਲੀ ਰਾਗ ਸੀ, ਜੋ ਕਿ 876 ਅੰਗ ਤੋਂ ਸ਼ੁਰੂ ਹੋ ਕੇ 974 ਅੰਗ ਉੱਤੇ ਜਿਸ ਦੀ ਸੰਪੂਰਨਤਾ ਹੋਈ ਹੈ, ਜਿਸ ਦੇ ਵਿੱਚ ਕਿ ਸਤਿਗੁਰੂ ਦੀ ਕਿਰਪਾ ਸਦਕਾ ਓੰਕਾਰ ਦੀ ਬਾਣੀ, ਸਿੱਧ ਗੋਸ਼ਟ ਬਾਣੀ, ਸੱਦ ਦੀ ਬਾਣੀ, ਰਾਮਕਲੀ ਵਾਰ ਮਹੱਲਾ ਤੀਜਾ ਤੀਸਰੇ ਪਾਤਸ਼ਾਹ ਦੀ, ਰਾਮਕਲੀ ਕੀ ਵਾਰ ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਦੀ, ਰਾਮਕਲੀ ਕੀ ਵਾਰ ਸੱਤਾ ਅਤੇ ਬਲਵੰਡ ਜੀ ਦੀ, ਇਹ ਜੋ ਬਾਣੀਆਂ ਹਨ ਇਹ ਇਸ ਦੇ ਵਿੱਚ ਸੰਪੂਰਨ ਹੋਈਆਂ ਹਨ। ਅਤੇ ਹੋਰ ਵੀ ਜੋ ਸਤਿਗੁਰੂ ਜੀ ਦੇ ਸ਼ਬਦ ਸਨ, ਕਿਉਂਕਿ ਇਹ ਰਾਮਕਲੀ ਜਾਂ ਰਾਗ ਹੈ ਤਕਰੀਬਨ 99 ਅੰਗ ਟੋਟਲ ਹਨ ਇਹਨਾਂ ਦੇ, ਇਹਨਾਂ ਦੀ ਸੰਪੂਰਨਤਾ ਹੋਈ ਹੈ। ਸਤਿਗੁਰੂ ਜੀ ਦਾ ਸ਼ੁਕਰਾਨਾ ਹੈ। ਅੱਜ ਰਾਗ ਨਟ ਨਾਰਾਇਣ ਦੀ ਸ਼ੁਰੂਆਤ ਹੈ। ਇਸ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਅਤੇ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ। ਤੋ ਆਓ ਅੱਜ ਇਸ ਦਾ ਪਹਿਲਾ ਸ਼ਬਦ ਜੋ ਹੈ ਉਸ ਤੇ ਵਿਚਾਰ ਕਰੀਏ। ਮੇਰੇ ਮਨ ਜਪ ਅਹਨਿਸ ਨਾਮ ਹਰੇ, ਹੇ ਮੇਰੇ ਮਨ, ਅਹਨਿਸ, ਅਹ ਦਿਨ, ਨਿਸ ਰਾਤ, ਦਿਨ ਰਾਤ ਉਸ ਵਾਹਿਗੁਰੂ ਦਾ ਨਾਮ ਜਪ। ਮੇਰੇ ਮਨ, ਹੇ ਮੇਰੇ ਮਨ, ਅਹਨਿਸ ਦਿਨ ਰਾਤ ਉਸ ਵਾਹਿਗੁਰੂ ਦਾ ਨਾਮ ਜਪ। ਕੋਟ ਕੋਟ ਦੋਖ ਬਹੁ ਕੀਨੇ, ਜੇਕਰ ਕਰੋੜਾਂ ਹੀ ਪਾਪ ਕੀਤੇ ਹੋਏ ਹੋਣ, ਕੋਟ ਕੋਟ ਦੋਖ ਬਹੁ ਕੀਨੇ, ਸਭ ਪਰਹਰ ਪਾਸ ਧਰੇ। ਇਹ ਜੋ ਪਰਮਾਤਮਾ ਦਾ ਨਾਮ ਹੈ, ਇਹ ਜੇਕਰ ਕਰੋੜਾਂ ਹੀ ਪਾਪ ਕੀਤੇ ਹੋਏ ਹੋਣ, ਉਹਨਾਂ ਨੂੰ ਦੂਰ ਕਰ ਦਿੰਦਾ ਹੈ ਇਹ ਪਰਮਾਤਮਾ ਦਾ ਨਾਮ। ਅਤੇ ਇਹ ਇਹਨਾਂ ਕਰੋੜਾਂ ਹੀ ਪਾਪਾਂ ਨੂੰ ਦੂਰ ਕਰਕੇ ਹਿਰਦੇ ਦੇ ਵਿੱਚੋਂ ਲਾਂਭੇ ਕਰ ਦਿੰਦਾ ਹੈ, ਪਰੇ ਰੱਖ ਦਿੰਦਾ ਹੈ। ਇਹੋ ਜਿਹਾ ਪਰਮਾਤਮਾ ਦਾ ਨਾਮ ਹੈ ਕਿ ਕਰੋੜਾਂ ਹੀ ਪਾਪਾਂ ਨੂੰ ਜੋ ਵੀ ਕੀਤੇ ਹੋਣ, ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਘੋਰ ਦੁਖੀਅੰ ਅਨਕ ਹਤਿਅੰ ਜਨਮ ਦਰਿਦਰੰ ਮਹਾ ਬਖਿਆਦੰ, ਮਿਟੰਤ ਸਗਲ ਸਿਮਰੰਤ ਹਰ ਨਾਮ, ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਜਿਸ ਤਰ੍ਹਾਂ ਕਿ ਅੱਗ ਜੋ ਹੈ ਉਹ ਲੱਕੜਾਂ ਦਾ ਢੇਰ ਲੱਗਾ ਹੋਵੇ, ਇੱਕ ਚੰਗਿਆੜੀ ਲਾ ਦਈਏ ਤਾਂ ਉਹ ਸਾਰਾ ਹੀ ਢੇਰ ਸੜ ਕੇ ਸੁਆਹ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇ ਕਰੋੜਾਂ ਹੀ ਪਾਪ ਕੀਤੇ ਹੋਣ ਤਾਂ ਇਹ ਪਰਮਾਤਮਾ ਦਾ ਨਾਮ ਜੋ ਹੈ ਉਹਨਾਂ ਨੂੰ ਖਿੰਨ ਭਰ ਦੇ ਵਿੱਚ ਖਤਮ ਕਰ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਦਿਨ ਰਾਤ ਜਪ, ਜਿਹੜੇ ਕਿ ਜੇ ਤੇਰੇ ਕਰੋੜਾਂ ਹੀ ਪਾਪ ਕੀਤੇ ਹੋਏ ਹਨ, ਉਹਨਾਂ ਨੂੰ ਵੀ ਖਤਮ ਕਰ ਦੇਵੇਗਾ। ਰਹਾਉ। ਹਰ ਹਰ ਨਾਮ ਜਪੈ ਆਰਾਧੈ ਸੇਵਕ ਭਾਏ ਖਰੇ।
ਜਿਹੜੇ ਸੇਵਕਾਂ ਦੀ ਭਾਵਨਾ ਨਾਲ ਦਾਸ ਬਣ ਕੇ ਉਸ ਪਰਮਾਤਮਾ ਦਾ ਨਾਮ ਜਪਦੇ ਹਨ, ਉਸ ਪਰਮਾਤਮਾ ਦਾ ਨਾਮ ਆਰਾਧਦੇ ਹਨ। ਹਰ ਹਰ ਨਾਮ ਜਪੈ ਆਰਾਧੈ ਸੇਵਕ ਭਾਏ, ਸੇਵਕਾਂ ਵਾਲੀ ਭਾਵਨਾ ਬਣਾ ਕੇ ਦਾਸ ਬਣ ਕੇ ਖਰੇ, ਉਹ ਉਹਨਾਂ ਦਾ ਜੀਵਨ ਜੋ ਹੈ ਸੁਚੱਜਾ ਹੋ ਜਾਂਦਾ ਹੈ। ਉਹ ਸੁੱਚੇ ਜੀਵਨ ਵਾਲੇ ਹੋ ਜਾਂਦੇ ਹਨ, ਜਿਹੜੇ ਕਿ ਉਸ ਪਰਮਾਤਮਾ ਦਾ ਨਾਮ ਸੇਵਕ ਬਣ ਕੇ ਜਪਦੇ ਹਨ, ਦਾਸ ਬਣ ਕੇ ਜਪਦੇ ਹਨ। ਕਿਲਵਿਖ ਦੋਖ ਗਏ ਸਭ ਨੀਕਰ, ਜਿਉ ਪਾਨੀ ਮੈਲ ਹਰੇ। ਫਿਰ ਜਿਹੜੇ ਇਸ ਤਰ੍ਹਾਂ ਨਾਮ ਜਪਦੇ ਹਨ, ਉਹਨਾਂ ਦੇ ਅੰਦਰੋਂ ਪਾਪ ਜੋ ਹਨ ਉਹ ਸਭ ਨਿਕਲ ਜਾਂਦੇ ਹਨ। ਕਿਸ ਤਰ੍ਹਾਂ ਨਿਕਲਦੇ ਹਨ? ਜਿਸ ਤਰ੍ਹਾਂ ਕਿ ਪਾਣੀ ਜੋ ਹੈ ਉਹ ਗੰਦਗੀ ਨੂੰ ਧੋ ਦਿੰਦਾ ਹੈ। ਪਾਣੀ, ਇਹ ਸਰੀਰ ਮੈਲਾ ਹੋਵੇ, ਪਾਣੀ ਪਾਈਏ ਸਰੀਰ ਸਾਫ਼ ਹੋ ਜਾਂਦਾ ਹੈ। ਕੱਪੜਾ ਮੈਲਾ ਹੈ, ਕੱਪੜੇ ਨੂੰ ਪਾਣੀ ਦੇ ਨਾਲ ਧੋਤਾ ਜਾਂਦਾ ਹੈ, ਉਹ ਸਾਫ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇਕਰ ਉਸ ਵਾਹਿਗੁਰੂ ਦਾ ਨਾਮ ਸੇਵਕ ਬਣ ਕੇ, ਦਾਸ ਬਣ ਕੇ ਉਸ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਤਾਂ ਇਹ ਸਾਰੇ ਹੀ ਕਿਲਵਿਖ ਪਾਪ ਜੋ ਹਨ ਉਹ ਸਾਰੇ ਇਸ ਤਰ੍ਹਾਂ ਨਿਕਲ ਜਾਂਦੇ ਹਨ ਜਿਸ ਤਰ੍ਹਾਂ ਕਿ ਪਾਣੀ ਜੋ ਹੈ ਉਹ ਮੈਲ ਨੂੰ ਧੋ ਦਿੰਦਾ ਹੈ। ਖਿਨ ਖਿਨ ਨਰ ਨਾਰਾਇਣ ਗਾਵੈ, ਮੁਖ ਬੋਲੇ ਨਰ ਨਰ ਹਰੇ। ਹੇ ਮੇਰੇ ਮਨ, ਖਿਣ ਖਿਣ ਨਰ ਨਾਰਾਇਣ ਗਾਵੈ, ਜਿਹੜੇ ਹਰ ਖਿਨ ਖਿਨ ਹਰ ਸਮੇਂ ਹੀ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਗੁਰਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਸਿਫਤ ਸਲਾਹਾਂ ਕਰਦੇ ਹਨ। ਮੁਖ ਬੋਲੇ ਨਰ ਨਰ ਹਰੇ, ਅਤੇ ਮੁਖ ਦੇ ਨਾਲ, ਰਸਨਾ ਦੇ ਨਾਲ ਉਸ ਵਾਹਿਗੁਰੂ ਦਾ ਨਾਮ ਸਿਮਰਦੇ ਹਨ। ਪੰਚ ਦੋਖ ਅਸਾਧ ਨਗਰ ਮੈਂ, ਇੱਕ ਖਿਨ ਪਲ ਦੂਰ ਕਰੇ। ਉਹਨਾਂ ਦੇ ਅੰਦਰੋਂ ਜੋ ਪੰਜ ਦੋਖ ਹਨ, ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਇਹ ਜੋ ਵਿਕਾਰ ਅਸਾਧ ਹਨ, ਜਿਨ੍ਹਾਂ ਨੂੰ ਸਾਧਨਾ ਬਹੁਤ ਮੁਸ਼ਕਲ ਹੈ, ਨਗਰ ਮੈਂ ਇਸ ਸਰੀਰ ਦੇ ਵਿੱਚ, ਪਰ ਜਦੋਂ ਉਸ ਵਾਹਿਗੁਰੂ ਦਾ ਨਾਮ ਸਦਾ ਹੀ ਜਪਿਆ ਜਾਵੇ, ਉਸ ਵਾਹਿਗੁਰੂ ਦੇ ਗੁਣ ਗਾਏ ਜਾਣ, ਇਸ ਰਸਨਾ ਦੇ ਨਾਲ ਉਸ ਵਾਹਿਗੁਰੂ ਦਾ ਸਿਮਰਨ ਕੀਤਾ ਜਾਵੇ, ਤਾਂ ਇਹ ਜੋ ਸਰੀਰ ਦੇ ਵਿਚਲੇ ਪੰਜ ਦੋਖ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਨੂੰ ਸਾਧਨਾ ਜਿਹੜਾ ਹੈ ਬਹੁਤ ਮੁਸ਼ਕਲ ਹੈ, ਇੱਕ ਖਿਨ ਪਲ ਦੂਰ ਕਰੇ। ਉਹ ਪਰਮਾਤਮਾ ਦਾ ਨਾਮ ਇਹਨਾਂ ਨੂੰ ਇੱਕ ਖਿਨ ਪਲ ਦੇ ਵਿੱਚ ਹੀ ਇਹਨਾਂ ਨੂੰ ਦੂਰ ਕਰ ਦਿੰਦਾ ਹੈ। ਵਡ ਭਾਗੀ ਹਰ ਨਾਮ ਧਿਆਵਹਿ, ਹਰ ਕੇ ਭਗਤ ਹਰੇ। ਜਿਹੜੇ ਉਸ ਪਰਮਾਤਮਾ ਦੇ ਭਗਤ ਹਨ, ਜੋ ਉਸ ਪਰਮਾਤਮਾ ਦੀ ਭਗਤੀ ਦੇ ਨਾਲ ਜੁੜੇ ਹੋਏ ਹਨ, ਜੋ ਵੱਡੇ ਭਾਗਾਂ ਵਾਲੇ ਹਨ, ਉਹ ਉਸ ਵਾਹਿਗੁਰੂ ਦਾ ਨਾਮ ਧਿਆਉਂਦੇ ਹਨ। ਤਿਨ ਕੀ ਸੰਗਤ ਦੇ ਪ੍ਰਭ ਜਾਚੋ, ਮੈਂ ਮੂੜ ਮੁਗਧ ਨਿਸਤਰੇ। ਹੇ ਵਾਹਿਗੁਰੂ, ਜਿਹੜੇ ਤੇਰਾ ਨਾਮ ਧਿਆਉਂਦੇ ਹਨ, ਜਿਹੜੇ ਕਿ ਨਾਮ ਧਿਆਉਂਦੇ ਹਨ, ਤੇਰੀ ਭਗਤੀ ਕਰਦੇ ਹਨ, ਉਹ ਵੱਡੇ ਭਾਗਾਂ ਵਾਲੇ, ਉਹਨਾਂ ਦੀ ਸੰਗਤ ਮੈਨੂੰ ਬਖਸ਼। ਤਿਨ ਕੀ ਸੰਗਤ ਦੇ ਪ੍ਰਭ ਜਾਚੋ, ਮੈਂ ਤੇਰੇ ਤੋਂ ਇਹੀ ਜਾਚਨਾ ਕਰਦਾ ਹਾਂ, ਮੈਂ ਇਹੀ ਮੰਗਦਾ ਹਾਂ ਕਿ ਉਹਨਾਂ ਦੀ ਮੈਨੂੰ ਸੰਗਤ ਦਿਓ। ਮੈਂ ਮੂੜ ਮੁਗਧ ਨਿਸਤਰੇ, ਤਾਂ ਜੋ ਉਹਨਾਂ ਦੀ ਸੰਗਤ ਮੈਨੂੰ ਮਿਲ ਜਾਵੇ, ਤਾਂ ਮੇਰੇ ਵਰਗੇ ਜੋ ਮੂੜ ਹਨ, ਮੁਗਧ ਹਨ, ਉਹ ਵੀ ਪਾਰ ਲੰਘ ਜਾਂਦੇ ਹਨ। ਕਿਰਪਾ ਕਿਰਪਾ ਧਾਰ ਜਗ ਜੀਵਨ, ਰਖ ਲੇਵੋ ਸ਼ਰਨ ਪਰੇ। ਹੇ ਜਗ ਜੀਵਨ, ਹੇ ਜਗਤ ਦੇ ਜੀਵਨ, ਜਗ ਜੀਵਨ, ਕਿਰਪਾ ਕਿਰਪਾ ਧਾਰ ਜਗ ਜੀਵਨ, ਕਿਰਪਾ ਕਰੋ, ਰਖ ਲੇਵੋ ਸ਼ਰਨ ਪਰੇ। ਅਸੀਂ ਤੁਹਾਡੀ ਸ਼ਰਨ ਪਏ ਹਾਂ, ਸਾਨੂੰ ਇਹਨਾਂ ਪੰਜਾਂ ਵਿਕਾਰਾਂ ਤੋਂ ਬਚਾ ਲਵੋ। ਨਾਨਕ ਜਨ ਤੁਮਰੀ ਸ਼ਰਨਾਈ, ਹਰ ਰਾਖੋ ਲਾਜ ਹਰੇ।
ਨਾਨਕ ਜਨ, ਕਿਉਂਕਿ ਨਾਨਕ ਨੂੰ ਵੀ ਔਂਕੜ ਹੈ ਅਤੇ ਜਨ ਨੂੰ ਵੀ ਔਂਕੜ ਹੈ। ਦਾਸ ਨਾਨਕ ਬੇਨਤੀ ਕਰਦਾ ਹੈ, ਹੇ ਵਾਹਿਗੁਰੂ, ਤੁਮਰੀ ਸ਼ਰਨਾਈ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਹਰ ਰਾਖੋ ਲਾਜ ਹਰੇ, ਹੇ ਹਰੀ, ਤੁਸੀਂ ਕਿਰਪਾ ਕਰੋ, ਮੇਰੀ ਲਾਜ ਰੱਖ ਲਵੋ, ਮੇਰੀ ਇੱਜ਼ਤ ਰੱਖ ਲਓ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ। ਤੋ ਇਹੋ ਜਿਹਾ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਕਿ ਇੱਕ ਖਿਣ ਦੇ ਵਿੱਚ ਅੰਦਰੋਂ ਜੋ ਪੰਜ ਦੋਖ ਹਨ ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਸਾਰੇ ਕੀਤੇ ਹੋਏ ਵਿਕਾਰਾਂ ਨੂੰ, ਸਾਰੇ ਕੀਤੇ ਹੋਏ ਪਾਪਾਂ ਨੂੰ ਖਤਮ ਕਰ ਦਿੰਦਾ ਹੈ। ਜਿਸ ਤਰ੍ਹਾਂ ਕਿ ਲੱਕੜ ਦੇ ਢੇਰ ਲੱਗਾ ਹੋਵੇ ਤਾਂ ਉਸ ਨੂੰ ਇੱਕ ਚੰਗਿਆੜੀ ਸਾੜ ਦਿੰਦੀ ਹੈ, ਸਾਰੇ ਉਸ ਨੂੰ ਭਸਮ ਕਰ ਦਿੰਦੀ ਹੈ, ਸੁਆਹ ਬਣਾ ਦਿੰਦੀ ਹੈ। ਇਸੇ ਤਰ੍ਹਾਂ ਉਸ ਵਾਹਿਗੁਰੂ ਦਾ ਇੱਕ ਕਿਣਕਾ ਨਾਮ ਵੀ ਜੋ ਹੈ ਉਹ ਸਾਰੇ ਹੀ ਕੀਤੇ ਹੋਏ ਪਾਪਾਂ ਨੂੰ ਖਤਮ ਕਰ ਦਿੰਦਾ ਹੈ। ਤੋ ਇਹ ਜੋ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਇਹ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸਤ ਸੰਗਤ ਦੇ ਵਿੱਚ ਹੀ ਨਾਮ ਜਪਿਆ ਜਾ ਸਕਦਾ ਹੈ। ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਰਬਾਣੀ ਦੇ ਨਾਲ ਜੁੜ ਕੇ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ, ਜੋ ਕਿ ਧੁਰ ਕੀ ਬਾਣੀ ਹੈ, ਜੋ ਗੁਰੂ ਸਾਹਿਬ ਨੂੰ ਧੁਰ ਤੋਂ ਨਾਜ਼ਲ ਹੋਈ ਹੈ, ਉਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਸਾਡੇ ਵੀ ਕੀਤੇ ਹੋਏ ਜੋ ਪਾਪ ਹਨ ਉਹ ਖਤਮ ਹੋ ਜਾਣ। ਸਤਿਗੁਰੂ ਕਿਰਪਾ ਕਰਨ, ਅਸੀਂ ਬਾਣੀ ਦੇ ਨਾਲ ਜੁੜੀਏ ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸੁਹੇਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।